ਲਓ ਜੀ ਦੋਸਤੋ, ਵੱਡੇ ਝੋਟਿਆਂ ਦੇ ਵਿੱਚ nilli Ravi ਦਾ ਰਿਜ਼ਲਟ ਤਕਰੀਬਨ ਨੇੜੇ ਲੱਗ ਚੁੱਕਿਆ ਆ।
ਲਓ ਜੀ, ਪਹਿਲੇ ਤੋਂ ਸ਼ੁਰੂ ਕਰ ਦਈਏ।
ਤੁਹਾਨੂੰ ਦਿਖਾਉਂਦੇ ਆ ਵੀ ਕਿਹੜੇ ਕਿਹੜੇ ਬੱਚੇ ਕਿਹੜੇ ਨੰਬਰ 'ਤੇ ਪਹੁੰਚੇ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਵੀਡੀਓ ਬਾਅਦ ਸ਼ੇਅਰ ਕਰਨਾ।
ਸਭ ਤੋਂ ਪਹਿਲਾ ਨਾਮ ਹੀ ਲੈਣ ਲੱਗਿਆ ਬਈ ਆ ਅੱਜ ਦਾ nilli Ravi ਦਾ ਚੈਂਪੀਅਨ ਆ ਸੱਜਣੋ।
nilli Ravi ਦੇ ਬੱਚੇ ਦਿਖਾਉਂਦੇ ਤੁਹਾਨੂੰ ਅਸੀਂ ਜੀ। ਲਓ ਜੀ, ਬਾਬਾ ਜੀ ਰੋਲੀ ਭਾਈ ਵਾਲੇ।
ਓਏ ਹੋਏ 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 ਹੋ, ਚੈਂਪੀਅਨ ਆ ਭਾਈ nilli Ravi ਦਾ, ਵਾਟਰ ਬੈਲਟ ਦਾ।
ਕਹਿੰਦੇ ਡਾਇਮੰਡ।
ਆਪਾਂ ਕਹਿ ਸਕਦੇ ਹਾਂ ਕਿ ਬਹੁਤ ਵਧੀਆ ਡਾਇਮੰਡ ਦਾ ਬੱਚਾ ਸੱਜਣੋ ਇਹ। ਭਾਈ ਸਵਿਫਟ ਗੱਡੀ ਡਿੱਕੇ 'ਚ ਖੜੀ ਆ, ਬੱਤੀ ਨੜਿੰਨਵੇਂ ਪੀ ਵੀ ਤਿੰਨ ਡਬਲ। ਹਾਂਜੀ, ਇਹ ਮੋਮ ਪਿੰਡ ਤੋਂ ਆਇਆ ਤੇ ਕਿਹਦਾ ਬੱਚਾ?
ਇਹ ਆਪਣੇ ਘਰੇ ਸਾਣ ਉਹਦਾ ਨਾਂ ਜਬਰੂ ਆ, ਬੂਈਆਂ ਵਾਲੇ ਪਿੰਡ ਦੀ ਮਾਂ ਵੀ ਆਪਣੇ ਘਰੇ।
ਜਬਰੂ ਸਾਹਿਬ ਦਾ ਬੱਚਾ, ਇਹਦੀ ਮਾਂ ਵੀ ਤੁਹਾਡੇ ਕੋਲ ਹੀ ਆ। ਇਹ ਮੋਮ ਪਿੰਡ ਤੋਂ ਆਇਆ, ਅੱਛਾ, ਵਾਟਰ ਬੈਲਟ ਦਾ ਹੀ ਹੈ ਵੀ ਭਾਈ। ਬਹੁਤ ਬਹੁਤ ਮੁਬਾਰਕਾਂ ਬਾਬਾ ਜੀ। ਦੂਸਰਾ ਨੰਬਰ ਦਿਓ ਜੀ। ਲਓ ਜੀ, ਮੈਂ ਜੀ ਦੂਸਰਾ ਨੰਬਰ ਇਹ ਸਾਹਨ ਨੇ ਜਿੱਤਿਆ ਭਾਈ। ਬਹੁਤ ਬਹੁਤ ਮੁਬਾਰਕਾਂ ਸੱਜਣੋ। ਅੱਜ ਮੇਲਾ ਬਣਾਤਾ ਯਾਰ, ਰੌਣਕ ਲੱਗ ਗਈ। ਤੇ ਮੋਹਰਾ ਵਾਲੇ ਝੋਟਿਆਂ ਵਾਲੇ ਬਾਈ ਆਜੋ, ਰਿੰਗ ਖਾਲੀ ਹੋਣ ਵਾਲਾ, ਮਤਲਬ ਬਸ ਸਿਰਫ ਪੰਜਾਂ ਮਿੰਟਾਂ ਦੇ ਵਿੱਚ ਵਿੱਚ ਆ ਜਿਓ। ਪੰਜ ਮਿੰਟ ਨਾ ਹਜੇ ਤੁਰਿਓ, ਪੰਜਾਂ ਮਿੰਟਾਂ ਨੂੰ ਤੁਰ ਪਿਓ।
ਆ ਗਿਆ, ਆ ਗਿਆ, ਆ ਗਿਆ।
ਤੀਸਰਾ ਨੰਬਰ ਜੀ ਵੀਹ ਬਾਨਵੇਂ। ਲੈ
ਦੇਖਿਓ ਬਾਈ, ਦੇਖਿਓ ਮੇਰੇ ਭਾਜੀ, ਦੇਖਿਓ ਗਾਂ ਕੇ ਨਾਲੇ ਵੀਡੀਓ ਬਣਾ ਲਾ। ਠੀਕ ਹੈ ਜੀ, ਵੀਡੀਓ ਬਣਾ ਲਈ, ਵੀਡੀਓ ਬਣ ਗਈ, ਵੀਡੀਓ ਤਾਂ ਮਾਰ ਕੇ ਬਣਾ ਲਾ ਵੀਡੀਓ।
ਲਾਹੌਰੀ ਦਾ ਸਿਮਰਜੀਤ ਸਿੰਘ ਪਿੰਡ ਕਾਲੀਏ ਵਾਲਾ, ਲਾਹੌਰੀ ਸਾਹਿਬ ਦਾ ਬੱਚਾ ਸੱਜਣੋ, ਜਿਹਨੇ ਕੀਤਾ।
ਸੁਖਜਿੰਦਰ, ਫੌਜੀ ਦਾ ਕੋਟ ਗਵਾਚੇ ਕੋਈ ਗੱਲ ਨਹੀਂ, ਰਫਲ ਨਾ ਗਵਾਚੇ, ਬਸ ਆਹੀ।
ਕੱਲ ਜਿਹੜਾ ਸੱਜਣ ਆਪਣੇ ਕੋਲ ਆਇਆ ਸੀ ਪੱਪੂ ਸੰਧੂ, ਉਹਦੇ ਵਾਲੇ ਝੋਟੇ ਦਾ ਬੱਚਾ, ਪੱਪੂ ਸੰਧੂ ਵਾਲੇ ਦਾ।
ਬਹੁਤ ਹੀ ਮਸ਼ਹੂਰ ਰਿਹਾ ਉਹ ਪੱਪੂ ਸੰਧੂ ਦਾ ਝੋਟਾ ਜਦੋਂ ਅਸੀਂ ਮੇਲੇ ਸ਼ੁਰੂ ਕੀਤੇ।
ਟੂ ਆ ਬਾਈ, ਧੰਨਾ ਸ਼ਹੀਦ ਬਾਬਾ ਟੂ। ਇਹ ਬਾਬਾ ਟੂ ਆ ਝੋਟਾ, ਇਹ ਬਾਬਾ ਟੂ ਆ, ਇਹ ਵੀ ਵਾਟਰ ਬੈਲਟ ਦਾ ਹੀ ਆ।
ਬਾਬਾ ਟੂ ਚੌਥੇ ਨੰਬਰ ਤੇ।
ਚਾਰ ਹੋ ਗਏ। ਲੈ ਖਿੱਚ ਫੋਟੋ ਖਿੱਚ। ਚੌਥਾ ਨੰਬਰ। ਲਓ ਜੀ, ਪੰਜਵਾਂ ਨੰਬਰ ਵਾਲਾ ਤਿਆਰ ਹੋ ਜਾਓ ਜੀ, ਤੇਰਾਂ ਸੌ।
ਲਓ ਜੀ, ਚੌਥੇ ਨੰਬਰ ਤੇ ਬਾਬਾ ਟੂ ਆ ਗਿਆ ਜੀ, ਤੁਸੀਂ ਵੇਖ ਸਕਦੇ ਹੋ ਬਾਬਾ ਟੂ ਦਾ ਚੌਥੇ।
ਅੱਛਾ ਜੀ, ਤਿੰਨ ਸਾਹਣ ਤੁਹਾਡੇ ਕੋਲੇ ਘਰੇ ਖੜੇ ਆ ਚੈਂਪੀਅਨ। ਤੇ ਅੱਜ ਵੀ ਕਿਹਦਾ ਹੈ? ਤਿੰਨ ਪੈਰਾਂ ਵਾਲੇ ਜਿਹੜੇ ਮਾਨੇ ਕੋਲੇ ਸਾਹ ਸਿੰਘ ਗੁੱਜਰਾਂ ਵਾਲਾ।
ਸੁਖਜਿੰਦਰ, ਇੱਕ ਮਿੰਟ। ਸਰਦਾਰ ਖੁੱਡੀਆਂ
ਪੰਜਵੇਂ ਨੰਬਰ ਤੋਂ ਤਿੰਨ ਪੈਰਾਂ ਵਾਲਾ ਦਿਓ ਲਾਈਨ ਚ ਵਿੱਚ ਆਇਆ ਤਿੰਨ ਪੈਰਾਂ ਵਾਲਾ।
ਚਾਰ ਸੌ ਸੱਠ ਨੰਬਰ, ਚਾਰ ਸੌ ਸੱਠ
ਹਾਂਜੀ, ਕਿਹੜਾ ਬੱਚਾ ਹੈ ਡਾਕਟਰ ਸਾਹਿਬ ਜੀ? ਡਾਇਮੰਡ ਸਰ ਦਾ। ਕਿਹੜੇ ਪਿੰਡ ਤੋਂ ਆਏ ਬੱਚਾ ਜਿੱਤਿਆ ਏ?
ਹਾਂਜੀ, ਬਣਾ ਲਈ, ਬਣਾ ਲਈ।
ਕਿਹੜੇ ਪਿੰਡ ਤੋਂ ਆ?
ਸਾਡੇ ਵਿਚਕਾਰ ਨੇ
ਅੱਛਾ, ਕਾਲੀ ਵਾਲਾ ਜੀ। ਕਾਲੀ ਇੱਕ ਮੋ- ਇੱਕ ਮੋਗੇ ਜਿਹਾ ਇੱਕ ਵੀਡੀਓ ਵਿੱਚ ਬਣਨੀ ਚਾਹੀਦੀ ਆ ਜੀ।
ਔਰ ਜ਼ਿਲ੍ਹਾ ਪ੍ਰਧਾਨ ਬਰਾੜ ਜੀ ਸਾਡੇ ਵਿੱਚ ਨੇ, ਅਸੀਂ ਉਹਨਾਂ ਨੂੰ
ਜੀ, ਇਹ ਕਾਲੀ ਵਾਲਾ ਫਿਰੋਜ਼ਪੁਰ ਜੀ, ਮੋਗੇ ਵਾਲਾ ਨਹੀਂ ਜੀ।
ਜੀ।
ਚਾਨੀ ਸਾਹਿਬ ਸਾਡੇ ਅੱਜ nilli Ravi ਦਾ
ਇਹਦੇ ਬੱਚੇ ਤੋਂ ਆਏ ਆ, ਇਹਦੇ ਬੱਚੇ ਵੀ ਕੋਈ ਆਏ ਹੈਗੇ?
ਜੀ ਆ।
ਬਹੁਤ ਵਧੀਆ ਆ ਰਿਹਾ, ਬਹੁਤ ਵਧੀਆ।
ਪਿਆਰਾ ਸਿੰਘ ਚੌਧਰੀ ਜੀ ਸਾਡੇ ਵਿੱਚ ਆਏ ਨੇ।
ਇਹਦੇ ਇਹਦੇ ਬੱਚੇ ਵੀ ਬਹੁਤ ਸ਼ਾਨਦਾਰ ਵੀ ਆ ਰਹੇ ਆ, ਦੇਖ ਸਕਦੇ ਹੋ।
ਹਰਜਿੰਦਰ ਸਿੰਘ ਜੋਧੇ ਜੀ ਸਾਡੇ ਵਿੱਚ ਆਏ ਨੇ।
ਆਪਣਾ ਰਸਾਲ ਸਿੰਘ ਜੀ ਜੀ
ਫਰੰਗੀ ਵੀਰ ਹੈ, ਇਹਨੂੰ ਬਹੁਤ ਬਹੁਤ ਮੁਬਾਰਕਾਂ।
ਚੇਅਰਮੈਨ ਸਰਦਾਰ
ਜੀ
ਜਿਹੜੇ ਬੁੱਲ ਦੀ ਨੱਥ ਫੜ ਕੇ ਜਾਂ ਕੋਈ ਝੋਟੀ ਦਾ ਧਲਿਆਰਾ ਫੜਦਾ,
ਸਾਡੇ ਵਿੱਚ ਆਏ ਨੇ।
ਜੀ ਜੀ ਬਹੁਤ ਸ਼ਾਨਦਾਰ ਕਟਾ ਹੈ ਜੀ।
ਪਹਿਲੀਆਂ ਪੋਜੀਸ਼ਨਾਂ ਹਾਸਲ। ਫਰੰਗੀ ਵੀਰ ਨੂੰ ਮੇਰੇ ਵੱਲੋਂ ਦੁਬਾਰੇ ਫੇਰ ਬਹੁਤ ਬਹੁਤ ਮੁਬਾਰਕਾਂ।
ਪਿੰਡ
ਡਾਇਮੰਡ ਬੁੱਲ ਦਾ ਕਟਾ ਤੁਹਾਨੂੰ ਵਿਖਾ ਸਕਦੇ ਦੁਬਾਰੇ, ਵਧੀਆ ਨੰਬਰ ਤੇ ਪਹੁੰਚਿਆ, ਦੇਖ ਸਕਦੇ ਜੀ।
ਇੱਕ ਮਿੰਟ ਇਹਦੇ ਪਿੰਡ
ਕਾਫੀ ਬੱਚਿਆਂ ਨੇ।
ਬਹੁਤ ਪਸ਼ੂਆਂ ਦੇ ਮੇਲਾ ਹੈ।
ਦਾ ਝੋਟਾ ਰੱਖਿਆ ਹੋਇਆ ਜੀ।
ਇੱਥੇ ਜਿੰਨੀਆਂ ਵੀ ਸਾਡੀਆਂ ਮਾਣਯੋਗ ਸ਼ਖਸੀਅਤਾਂ ਪਹੁੰਚੀਆਂ ਨੇ, ਅਸੀਂ ਉਹਨਾਂ ਦਾ ਇੱਥੇ ਪਹੁੰਚਣ ਤੇ ਜੀ ਆਇਆਂ ਆਖਦੇ ਹਾਂ ਕਿ ਉਹਨਾਂ ਨੇ ਇਸ ਮੇਲੇ ਨੂੰ ਪਹੁੰਚ ਕੇ।
ਤੇ ਇਹ ਇੱਕ ਤੋਂ ਇੱਕ ਟੌਪ ਬੱਚੇ ਪਹੁੰਚੇ ਆ, ਤੁਸੀਂ ਦੇਖ ਸਕਦੇ ਹੋ। ਡਾਇਮੰਡ ਬੁੱਲ ਦਾ ਦਾ ਬੱਚਾ ਜਿੱਤਿਆ, ਤੁਹਾਨੂੰ ਬੈਕ ਸਾਈਡ ਤੋਂ ਵਿਖਾ ਦਿੰਦੇ ਆ। ਬਹੁਤ ਟੌਪ ਕੁਆਲਿਟੀ ਦਾ ਕੱਟਾ ਆ, ਤੁਸੀਂ ਦੇਖ ਸਕਦੇ ਹੋ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ।
ਹਾਂਜੀ, ਚਲੋ ਜੀ।
ਧੰਨਵਾਦ ਜੀ।
ਇੱਕੋ ਮਿੰਟ ਜੀ। ਜਿਹੜੀ।